ਡਾਰਕ ਵੈੱਬ ਵੀ ਇੰਟਰਨੈਟ ਦਾ ਹਿੱਸਾ, ਇੱਕ ਛੋਟਾ ਜਿਹਾ ਇੰਟਰਨੈਟ ਦਾ ਹਿੱਸਾ ਪੂਰੇ ਇੰਟਰਨੈਟ ਦਾ, ਜਿਹਨੂੰ ਯੂਜ਼ ਕੀਤਾ ਜਾਂਦਾ। ਦੇਖੋ, ਇੰਟਰਨੈਟ ਦੇ ਨਾ ਤਿੰਨ ਭਾਗਾਂ ਦੇ ਵਿੱਚ ਇੰਟਰਨੈਟ ਨੂੰ ਅਸੀਂ ਵੰਡ ਸਕਦੇ ਹਾਂ, ਜਿਹਦੇ ਵਿੱਚ number 1 surface web, number 2 deep web ਤੇ ਨੰਬਰ 3 ਤੇ ਆਉਂਦਾ ਡਾਰਕ ਵੈਬ। ਸਰਫੇਸ ਵੈਬ ਤਾਂ ਓਪਨ ਹੁੰਦਾ, ਮਤਲਬ ਪਬਲਿਕਲੀ ਓਪਨ ਆ। ਤੁਸੀਂ ਗੂਗਲ ਤੇ ਜਾਓ, ਸਰਚ ਕਰੋ, ਉਹਨੂੰ ਦੇਖ ਲਓ, ਜਿਵੇਂ ਵਿਕੀਪੀਡੀਆ, YouTube ਆ ਜਾਂ ਕੋਈ ਨਿਊਜ਼ਪੇਪਰ ਆ ਜਿਹੜਾ ਫ੍ਰੀ ਹੈਗਾ, ਉਹ ਸਾਰਾ ਕੁਝ ਸਾਡੇ ਆਉਂਦਾ ਸਰਫੇਸ ਵੈਬ ਦੇ ਵਿੱਚ, ਜਿਹੜਾ ਓਪਨ ਆ ਸਾਡੇ ਲਈ। ਦੂਸਰਾ ਹੈਗਾ ਡੀਪ ਵੈਬ। ਡੀਪ ਵੈਬ ਜਿਹੜਾ ਪੂਰਾ ਇੰਟਰਨੈਟ ਆ, ਉਹਦਾ ਕਾਫੀ ਵੱਡਾ ਹਿੱਸਾ ਬਣਦਾ ਡੀਪ ਵੈਬ, ਮਤਲਬ ਬਹੁਤ ਜ਼ਿਆਦਾ ਲੋਕ ਯੂਜ਼ ਕਰਦੇ ਨੇ ਡੀਪ ਵੈਬ ਨੂੰ। ਇਹ ਉਹ ਹਿੱਸਾ ਜਿਹੜਾ ਅਸੀਂ ਲੌਗਇਨ ਕਰਕੇ ਯੂਜ਼ ਕਰਦੇ ਹਾਂ, ਜਿਹਦੇ ਲਈ ਸਾਨੂੰ ਆਈਡੀ ਜਾਂ ਪਾਸਵਰਡ ਚਾਹੀਦਾ। ਇਹਦੇ ਵਿੱਚ ਸਾਡੀ ਬੈਂਕ ਅਕਾਊਂਟ ਦੀ ਡਿਟੇਲ ਆ ਸਕਦੀ ਹੈ, ਸਾਡੇ ਸੋਸ਼ਲ ਮੀਡੀਆ ਅਕਾਊਂਟ ਆ ਸਕਦੇ ਆ, ਕਿਸੇ ਪ੍ਰਾਈਵੇਟ ਕੰਪਨੀ ਦਾ ਡਾਟਾਬੇਸ ਆ ਜਾਂ ਕਿਸੇ ਦਾ ਮੈਡੀਕਲ ਰਿਕਾਰਡ ਆ। ਇਹ ਸਾਰਾ ਕੁਝ ਜਿਹੜਾ ਹੈ ਡੀਪ ਵੈਬ ਦੇ ਵਿੱਚ ਆਉਂਦਾ। ਤੇ ਤੀਸਰਾ, ਜਿਵੇਂ ਮੈਂ ਗੱਲ ਕਰੀ ਹੈ ਡਾਰਕ ਵੈਬ। ਡਾਰਕ ਵੈਬ ਇਹ ਹਾਈਡ ਹੁੰਦਾ, ਇਹਨੂੰ ਆਮ ਬਰਾਊਜ਼ਰ ਦੇ ਵਿੱਚ ਨਹੀਂ ਓਪਨ ਕੀਤਾ ਜਾ ਸਕਦਾ। ਆਮ ਬਰਾਊਜ਼ਰ ਦੇ ਵਿੱਚ ਸਰਫੇਸ ਵੈਬ ਨੂੰ ਜਿਹੜਾ ਓਪਨ ਕੀਤਾ ਜਾ ਸਕਦਾ, ਉਹਨੂੰ ਤੁਸੀਂ ਗੂਗਲ ਕ੍ਰੋਮ ਤੇ ਕਰ ਲਓ, ਫਾਇਰਫੌਕਸ ਤੇ ਕਰ ਲਓ। ਬਟ ਡਾਰਕ ਵੈਬ ਜਿਹੜਾ ਹੈਗਾ, ਇਹ ਇਹਨਾਂ ਬਰਾਊਜ਼ਰ ਤੇ ਓਪਨ ਨਹੀਂ ਹੁੰਦਾ। ਇਹਦੇ ਲਈ ਖਾਸ ਤਰ੍ਹਾਂ ਦੇ ਬਰਾਊਜ਼ਰ ਆਉਂਦੇ ਆ, ਖਾਸ ਤਰ੍ਹਾਂ ਦੀ ਜਿਹੜੀ ਉਹ ਸੈਟਿੰਗ ਕਰਨੀ ਪੈਂਦੀ ਆ, ਖਾਸ ਤਰ੍ਹਾਂ ਦੀ ਆਥੈਂਟੀਕੇਸ਼ਨ ਦੇਣੀ ਪੈਂਦੀ ਹੈ ਇਹਨੂੰ ਯੂਜ਼ ਕਰਨ ਦੇ ਲਈ। ਡਾਰਕ ਵੈਬ ਜਿਹੜਾ ਹਾਈਲੀ ਸੈਂਸਿਟਿਵ ਡਾਟਾ ਹੁੰਦਾ, ਜਿਹੜਾ ਬਹੁਤ ਸੰਵੇਦਨਸ਼ੀਲ ਡਾਟਾ ਹੁੰਦਾ, ਉਹਨੂੰ ਪਾਸ ਆਊਟ ਕਰਨ ਲਈ, ਉਹਨੂੰ ਸ਼ੇਅਰ ਕਰਨ ਦੇ ਲਈ ਯੂਜ਼ ਕੀਤਾ ਜਾਂਦਾ। ਇਹਦੇ ਵਿੱਚ ਟਰੈਕਿੰਗ ਕਰਨੀ ਇੱਕ ਕਾਫੀ ਵੱਡਾ ਕੰਮ ਆ, ਔਖਾ ਕੰਮ ਆ। ਈਜ਼ੀਲੀ ਟਰੈਕਿੰਗ ਨਹੀਂ ਹੁੰਦੀ ਜਿਵੇਂ ਸਰਫੇਸ ਵੈਬ ਜਾਂ ਜਿਵੇਂ ਡੀਪ ਵੈਬ ਦੇ ਵਿੱਚ ਹੋ ਜਾਂਦੀ ਆ। ਕਹਿਣ ਤੋਂ ਭਾਵ ਕਿ ਪ੍ਰਾਈਵੇਸੀ ਡਾਰਕ ਵੈਬ ਦਾ ਇੱਕ ਮੇਨ ਕੰਸਰਨ ਆ। ਡਾਰਕ ਵੈਬ ਵੀ ਜਿਵੇਂ ਬਾਕੀ ਇੰਟਰਨੈਟ ਟੂਲ ਆ, ਉਵੇਂ ਇੱਕ ਟੂਲ ਆ, ਪਰ ਡਿਪੈਂਡ ਕਰਦਾ ਕਿ ਇਸ ਟੂਲ ਨੂੰ ਵਰਤਿਆ ਕਿਸ ਤਰ੍ਹਾਂ ਜਾ ਰਿਹਾ, ਕਿਉਂਕਿ ਡਾਰਕ ਵੈਬ ਨੂੰ ਬਹੁਤ ਸਾਰੀਆਂ ਇਲੀਗਲ ਐਕਟੀਵਿਟੀ ਵਾਸਤੇ ਵੀ ਵਰਤਿਆ ਜਾ ਰਿਹਾ। ਜਿੱਥੇ ਸਰਫੇਸ ਵੈਬ ਆ ਜਾਂ ਡੀਪ ਵੈਬ ਆ, ਉਹਦੇ ਤੇ ਟਰੈਕਿੰਗ ਈਜ਼ੀਲੀ ਹੋ ਸਕਦੀ ਹੈ। ਜੇ ਕਿਸੇ ਨਾਲ ਧੋਖਾਧੜੀ ਹੋ ਜੇ ਤਾਂ ਉਹਨੂੰ ਈਜ਼ੀਲੀ ਟਰੈਕ ਕੀਤਾ ਜਾ ਸਕਦਾ, ਪਤਾ ਲਗਾਇਆ ਜਾ ਸਕਦਾ ਕਿ ਕਿੱਥੋਂ ਕਿਸ ਨੇ ਜਿਹੜਾ ਉਹ ਫਰਾਡ ਵਗੈਰਾ ਕੀਤਾ। ਇਹੀ ਚੀਜ਼ ਜੇਕਰ ਡੀਪ ਵੈਬ ਤੇ ਜਾ ਕੇ ਹੁੰਦੀ ਹੈ ਤਾਂ ਉੱਥੇ ਉਸ ਚੀਜ਼ ਨੂੰ ਪਤਾ ਕਰਨਾ ਔਖਾ, ਪਤਾ ਕੀਤਾ ਤਾਂ ਜਾ ਸਕਦਾ ਪਰ ਔਖਾ। ਦੂਸਰੇ ਜਿਹੜੇ ਨੈਟ ਨੇ ਉਹਨਾਂ ਦੇ ਮੁਕਾਬਲੇ ਇਹਨੂੰ ਔਖਾ। ਜਿਹੜੇ ਸਰਫੇਸ ਵੈਬ ਆ, ਉਹਨਾਂ ਦੇ ਉੱਤੇ ਜਿਹੜੀ ਕੋਈ ਵੈਬਸਾਈਟ ਆਪਾਂ ਓਪਨ ਕਰਦੇ ਹਾਂ, ਉਹਦੇ ਪਿੱਛੇ .com ਜਾਂ .org ਲੱਗਿਆ ਹੁੰਦਾ। ਜਿਹੜੀਆਂ ਡਾਰਕ ਵੈਬ ਦੀਆਂ ਸਾਈਟਸ ਨੇ, ਉਹਦੇ ਪਿੱਛੇ ਉਹ ਓਨੀਅਨ, ONION, ਉਹਦੇ ਜਿਹੜਾ ਐਂਡ ਆ ਜਿਹੜਾ ਉਹਦਾ ਹੁੰਦਾ, ਉਹ ਓਨੀਅਨ ਨਾਲ ਹੁੰਦਾ ਡਾਰਕ ਵੈਬ ਦੀਆਂ ਵੈਬਸਾਈਟਸ ਦਾ।